ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਵਿੱਚ ਉਨੱਤੀ ਅਪ੍ਰੈਲ ਨੂੰ ਸਰਕਾਰੀ ਛੁੱਟੀ ਦਾ ਐਲਾਨ ਹੈ। ਚੰਡੀਗੜ੍ਹ, ਪੰਜਾਬ ਵਿੱਚ ਉਨੱਤੀ ਅਪ੍ਰੈਲ ਮੰਗਲਵਾਰ ਨੂੰ ਛੁ ਜਨਤਕ ਛੁੱਟੀ ਹੋਵੇਗੀ। ਸਰਕਾਰ ਨੇ ਇਹਨਾਂ ਇਹ ਫੈਸਲਾ ਉਨੱਤੀ ਅਪ੍ਰੈਲ ਨੂੰ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਜਨਮ ਦਿਵਸ ਸੰਬੰਧੀ ਲਿਆ ਗਿਆ ਹੈ। ਇਸ ਦਿਨ ਸਾਰੇ ਸਕੂਲ, ਕਾਲਜ, ਸਰਕਾਰੀ ਦਫ਼ਤਰਾਂ ਅਤੇ ਹੋਰ ਵਪਾਰਕ ਇਕਾਈਆਂ ਵਿੱਚ ਛੁੱਟੀ ਰਹੇਗੀ। ਪੰਜਾਬ ਸਰਕਾਰ ਵੱਲੋਂ ਜਾਰੀ ਛੁੱਟੀਆਂ ਦੀ ਸੂਚੀ ਵਿੱਚ ਉਨੱਤੀ ਅਪ੍ਰੈਲ ਵੀ ਸ਼ਾਮਲ ਹੈ। ਇਸ ਤਰੀਕ ਨੂੰ ਪ੍ਰਦੋਸ਼ ਵਿਆਪ ਵਿਆਪਨੀ ਵਜੋਂ ਸਵੀਕਾਰ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਭਗਵਾਨ ਪਰਸ਼ੂਰਾਮ ਦੇ ਪ੍ਰਗਟ ਹੋਣ ਦਾ ਸਮਾਂ ਸਿਰਫ ਪ੍ਰਦੋਸ਼ ਕਾਲ ਹੈ। ਭਗਵਾਨ ਪਰਸ਼ੂਰਾਮ ਬਾਰੇ ਇਹ ਵੀ ਵਿਸ਼ਵਾਸ ਹੈ ਕਿ ਉਹਨਾਂ ਅੱਠ ਪੁਰਸ਼ਾਂ ਵਿੱਚੋਂ ਇੱਕ ਹਨ ਜੋ ਕਿ ਅਜੇ ਵੀ ਧਰਤੀ 'ਤੇ ਮੌਜੂਦ ਹਨ। ਭਗਵਾਨ ਪਰਸ਼ੂਰਾਮ ਵੀ ਭਗਵਾਨ ਇਹ ਵਿਸ਼ਨੂੰ ਦੇ ਦਸਤਾ ਦਸਤਾਵਾਨਾਂ ਵਿੱਚੋਂ ਇੱਕ ਹੈ, ਇਹਨਾਂ ਜਿਨ੍ਹਾਂ ਦਾ ਜਨਮ ਦਿਨ ਵਿਸਾਖ ਮਹੀਨੇ ਦੇ ਸ਼ੁਕਰ ਸ਼ੁਲਕ ਪੱਖ ਦੀ ਤੀਜੀ ਤਰੀਕ ਨੂੰ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਸਕੂ ਸਕੂਲ ਸ਼ੁਕਲ ਪਾਲਸ ਪੱਖ ਵਿੱਚ ਤ੍ਰਿਤੀਆ ਤਰੀਕ ਹੈ। ਪਰਸ਼ੂ ਪਰਸ਼ੂਰਾਮ ਮਹਾਰਿਸ਼ੀ ਜਮਦਗਨੀ ਦੇ ਰੇਣੂਕਾ ਦੇ ਪੁੱਤਰ ਹਨ। ਭਗਵਾਨ ਇਸ ਵਿਸ਼ਨੂੰ ਦਾ ਛੇਵਾਂ ਅਵਤਾਰ ਸੀ। ਤੁਹਾਨੂੰ ਦੱਸ ਦਈਏ ਕਿ ਪਰਸ਼ੂਰਾਮ ਜਯੰਤੀ ਦੇਸ਼ ਭਰ ਵਿੱਚ ਬਹੁਤ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਸ ਦਿਨ ਅਕਸ਼ੇ ਤਿਥੀ ਹੋਣ ਕਰਕੇ ਅਣਸੁਲਝੇ ਵਿਆਹ ਤੇ ਵੀ ਹੁੰਦੇ ਹਨ। ਅਕਸ਼ੇ ਤਿਥੀਆਂ ਤੇ ਸੋਨਾ ਖਰੀਦਣਾ ਬਹੁਤ ਸ਼ੁਭ ਮੰਨਿਆ ਜਾਂਦਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।